ਗਊ ਦੀ ਖਲ ਦੇ ਵਿੱਚ ਮੜ੍ਹਨ ਦਾ ਇੰਤਜ਼ਾਮ ਕੀਤਾ ਜਾ ਰਿਹਾ ਸੀ, ਤਾਂ ਗੁਰੂ ਪਾਤਸ਼ਾਹ ਨੇ ਪਹਿਲਾਂ ਹੀ ਆਪਣੇ ਪ੍ਰਾਣ ਦੇਣੇ ਜਾਇਜ਼ ਸਮਝੇ, ਕਿਉਂਕਿ ਗੁਰੂ ਪਾਤਸ਼ਾਹ ਗਊ ਨੂੰ ਕਤਲ ਨਹੀਂ ਸੀ ਕਰਾਉਣਾ ਚਾਹੁੰਦੇ। ਇਹ ਵੀ ਬਿਲਕੁਲ ਨਿਰਮੂਲ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਗੁਰਮਤਿ ਵਿਚਾਰਧਾਰਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਗਊ ਪੂਜਾ ਦਾ ਕੋਈ ਵਿਧਾਨ ਨਹੀਂ। ਦੂਸਰੀ ਗੱਲ ਇਹ ਹੈ ਕਿ ਗੁਰੂ ਪਾਤਸ਼ਾਹ ਨੇ ਹਰ ਭਾਣੇ ਨੂੰ, ਹਰ ਫਤਵੇ ਨੂੰ, ਹਰ ਕਸ਼ਟ ਨੂੰ ਆਪਣੇ ਸਰੀਰ ਦੇ ਉੱਪਰ ਸਹਿਆ ਔਰ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਔਰ ਇਹ ਆਪਣੀਆਂ ਲਿਖਤਾਂ ਦੇ ਵਿੱਚ ਜਿਹੜੇ ਬ੍ਰਾਹਮਣਵਾਦੀ ਲਿਖਾਰੀਆਂ ਨੇ ਲਿਖਿਆ ਹੈ, ਕਿਸੇ ਨੇ ਗੁਰੂ ਪਾਤਸ਼ਾਹ ਨੂੰ ਆਤਮਘਾਤੀ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕਿਸੇ ਨੇ ਗੁਰੂ ਪਾਤਸ਼ਾਹ ਨੂੰ ਗਊ ਦੇ ਪੁਜਾਰੀ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਦੋਵੇਂ ਹੀ ਗੱਲਾਂ ਗੁਰਮਤਿ ਵਿਚਾਰਧਾਰਾ ਦੇ ਨਾਲ ਕਿਸੇ ਵੀ ਰੂਪ ਵਿੱਚ ਮੇਲ ਨਹੀਂ ਖਾਂਦੀਆਂ। ਸੋ ਗੁਰੂ ਸਵਾਰਿਓ, ਗੁਰੂ ਪਾਤਸ਼ਾਹ ਨੂੰ ਤੇਈ ਮਈ ਸੋਲਾਂ ਸੌ ਛੇ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਗੁਰੂ ਪਾਤਸ਼ਾਹ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਆਂਦਾ ਹੈ। ਤੇਈ ਔਰ ਚੌਵੀ ਦੇ ਦਰਮਿਆਨ ਹੀ ਜਹਾਂਗੀਰ ਲਾਹੌਰ ਨੂੰ ਛੱਡ ਕੇ ਕਸ਼ਮੀਰ ਵੱਲ ਚਲਾ ਗਿਆ। ਪਾਤਸ਼ਾਹ ਨੂੰ ਮੁਰਤਜ਼ਾ ਖਾਨ ਦੇ ਹਵਾਲੇ ਕਰ ਦਿੱਤਾ ਗਿਆ। ਗੁਰੂ ਪਾਤਸ਼ਾਹ ਗ੍ਰਿਫਤਾਰੀ ਦੇ ਵਿੱਚ ਨੇ ਔਰ ਕੁਝ ਸਰੋਤ ਲਿਖਦੇ ਨੇ ਕਿ ਗੁਰੂ ਪਾਤਸ਼ਾਹ ਨੂੰ ਤਸੀਹੇ ਵੀ ਚੰਦੂ ਦੀ ਹਵੇਲੀ ਦੇ ਵਿੱਚ ਦਿੱਤੇ ਗਏ। ਇਸ ਬਾਰੇ ਨਿਸ਼ਚੇ ਦੇ ਨਾਲ ਕੁਝ ਕਹਿਣਾ ਬੇਸ਼ੱਕ ਮੁਸ਼ਕਿਲ ਹੈ, ਪਰ ਇੱਕ ਗੱਲ ਹੈ ਕਿ ਤਸੀਹੇ ਦੇਣ ਦੇ ਵਿੱਚ ਚੰਦੂ ਦੀ ਭੂਮਿਕਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸਭ ਤੋਂ ਪਹਿਲੀ ਕਿਤਾਬ ਤਾਂ ਦਬਸਤਾਨੇ ਮਜ਼ਾਹਿਬ ਹੈ, ਜਿਸ ਦੇ ਵਿੱਚ ਚੰਦੂ ਦਾ ਜ਼ਿਕਰ ਮਿਲਦਾ ਹੈ। ਉਸ ਤੋਂ ਬਾਅਦ ਬੰਸਾਵਲੀ ਨਾਮਾ ਕੇਸਰ ਸਿੰਘ ਛਿੱਬਰ ਨੇ ਵੀ ਇਸ ਦਾ ਜ਼ਿਕਰ ਕੀਤਾ ਹੈ ਔਰ ਹੋਰ ਅਨੇਕਾਂ ਕਿਤਾਬਾਂ ਦੇ ਵਿੱਚ ਇਸ ਦਾ ਜ਼ਿਕਰ ਆਉਂਦਾ ਹੈ। ਬੇਸ਼ੱਕ ਚੰਦੂ ਦੀ ਰਾਜਨੀਤਿਕ ਤਾਕਤ ਇੰਨੀ ਵੱਡੀ ਨਹੀਂ ਕਿ ਉਸ ਦੇ ਰਿਸ਼ਤੇ ਤੋਂ ਗੁਰੂ ਪਾਤਸ਼ਾਹ ਨੂੰ ਸ਼ਹੀਦੀ ਦਾ ਫਤਵਾ ਦਿੱਤਾ ਜਾ ਸਕੇ, ਪਰ ਚੰਦੂ ਦੀ ਭੂਮਿਕਾ ਅਜੋਕੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮੁਖਬਰ ਹੁੰਦੇ ਨੇ, ਪੁਲਿਸ ਦੇ ਟਾਊਟ ਹੁੰਦੇ ਨੇ, ਚੰਦੂ ਦੀ ਭੂਮਿਕਾ ਇਸ ਤਰ੍ਹਾਂ ਦੀ ਹੈ ਜਿਸ ਤੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ। ਸੋ ਜਹਾਂਗੀਰ ਨੇ ਆਪਣੇ ਕੇ ਜਹਾਂਗੀਰੀ ਦੇ ਅਨੁਸਾਰ ਚੰਗੇਜ਼ੀ ਅਧੀਨ ਗੁਰੂ ਪਾਤਸ਼ਾਹ ਨੂੰ ਸ਼ਹੀਦ ਕਰਨ ਦਾ ਹੁਕਮ ਮੁਰਤਜ਼ਾ ਖਾਨ ਨੂੰ ਦੇ ਦਿੱਤਾ ਹੈ ਔਰ ਮੁਰਤਜ਼ਾ ਖਾਨ ਨੇ ਗੁਰੂ ਪਾਤਸ਼ਾਹ ਨੂੰ ਸਿਆਸਤ ਵਾ ਯਾਸਾ ਦੰਡ ਨੀਤੀ ਦੇ ਅਧੀਨ ਖਤਮ ਕਰਨ ਦੇ ਵਾਸਤੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ ਨੇ। ਇਹਨਾਂ ਤਸੀਹਿਆਂ ਦੇ ਬਾਰੇ, ਇਹਨਾਂ ਤਸੀਹਿਆਂ ਦੀ ਵਾਰਤਾਲਾਪ ਕਰਨ ਤੋਂ ਪਹਿਲਾਂ ਸਾਨੂੰ ਇਸ ਗੱਲ ਨੂੰ ਸਮਝਣਾ ਪਵੇਗਾ ਕਿ ਇਹ ਕਿਹੜੀ ਨੀਤੀ ਹੈ ਜਿਸ ਦੇ ਅਧੀਨ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਹਰ ਦੇਸ਼ ਦਾ ਆਪਣਾ ਕਾਨੂੰਨ ਹੈ, ਹਰ ਦੇਸ਼ ਦੀਆਂ ਕਾਨੂੰਨ ਦੀਆਂ ਆਪਣੀਆਂ ਧਾਰਾਵਾਂ ਨੇ, ਕ੍ਰਿਮੀਨਲ ਪ੍ਰੋਸੀਜਰ ਕੋਡ ਨੇ। ਹਰ ਸਜ਼ਾ, ਹਰ ਜ਼ੁਰਮ ਔਰ ਹਰ ਜ਼ੁਲਮ ਦੇ ਵਾਸਤੇ ਹਰ ਸਜ਼ਾ ਨੂੰ ਨਿਸ਼ਚਿਤ ਕੀਤਾ ਗਿਆ ਹੈ। ਔਰ ਗੁਰੂ ਪਾਤਸ਼ਾਹ ਦੇ ਉੱਪਰ ਜਿਹੜੀ ਦੰਡਾਵਲੀ ਦੇ ਅਧੀਨ ਸ਼ਹੀਦ ਕਰਨ ਦਾ ਹੁਕਮ ਜਾਰੀ ਕੀਤਾ ਗਿਆ ਹੈ, ਜਿਹੜੀ ਉਸ ਜ਼ੁਰਮ ਦੀ ਧਾਰਾ ਹੈ, ਉਹ ਹੈ ਸਿਆਸਤ ਵਾ ਯਾਸਾ।
ਚੰਗੇਜ਼ ਖਾਨ ਦੇ ਸਮੇਂ ਦਾ ਕਾਨੂੰਨ ਹਿੰਦੁਸਤਾਨ ਦੇ ਵਿੱਚ ਕਿਵੇਂ ਪਹੁੰਚਿਆ? ਗੁਰੂ ਪਾਤਸ਼ਾਹ ਨੂੰ ਸ਼ਹੀਦ ਹੀ ਕਰਨਾ ਸੀ, ਸਿਰ ਕਲਮ ਕਿਉਂ ਨਾ ਕੀਤਾ ਗਿਆ? ਕਿਉਂ ਗੁਰੂ ਪਾਤਸ਼ਾਹ ਨੂੰ ਇਸ ਧਾਰਾ ਦੇ ਅਧੀਨ ਹੀ ਸ਼ਹੀਦ ਕੀਤਾ ਗਿਆ? ਇਸ ਦੇ ਵਿੱਚੋਂ ਜਦੋਂ ਅਸੀਂ ਇਸ ਦੀ ਸਾਰੀ ਖੋਜ ਕਰਦੇ ਹਾਂ ਤਾਂ ਜਿਹੜੇ ਨਤੀਜੇ ਨਿਕਲਦੇ ਨੇ ਉਸ ਤੋਂ ਸਪਸ਼ਟ ਹੈ ਕਿ ਮੁਸਲਮਾਨ ਔਰ ਮੁਗਲੀਆ ਹਕੂਮਤ ਗੁਰੂ ਪਾਤਸ਼ਾਹ ਦੇ ਆਤਮਿਕ ਬਲ ਤੋਂ ਕਿੰਨੀ ਚਿੰਤਤ ਹੈ। ਇੱਕ ਪਾਸੇ ਤਾਂ ਮੁਜੱਦਿਦ ਅਲਫ ਸਾਨੀ ਸ਼ੇਖ ਅਹਿਮਦ ਸਰਹੰਦੀ ਚਿੰਤਤ ਹੈ ਕਿ ਗੁਰੂ ਪਾਤਸ਼ਾਹ ਦਾ ਆਤਮਿਕ ਬਲ ਇੰਨਾ ਉੱਚਾ ਹੈ ਕਿ ਜਿਸ ਤੀਬਰਤਾ ਦੇ ਨਾਲ ਲੋਕ ਇਸਲਾਮ ਨੂੰ ਧਾਰਨ ਕਰਦੇ ਜਾ ਰਹੇ ਨੇ, ਲੋਕ ਇਸਲਾਮ ਤੋਂ ਕਿਨਾਰਾਕਸ਼ੀ ਕਰਦੇ ਜਾ ਰਹੇ ਨੇ ਔਰ Sikh ਧਰਮ ਨੂੰ ਧਾਰਨ ਕਰਦੇ ਜਾ ਰਹੇ ਨੇ, ਜੇਕਰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਇਸੇ ਤਰ੍ਹਾਂ ਹੀ ਇਸ ਇਲਾਕੇ ਦੇ ਵਿੱਚ ਫੈਲਦੀ ਰਹੀ, Sikh ਧਰਮ ਦਾ ਪ੍ਰਚਾਰ ਇਸੇ ਤਰ੍ਹਾਂ ਹੀ ਹੁੰਦਾ ਰਿਹਾ, ਤਾਂ ਮੇਰਾ ਮੁਜੱਦਿਦ ਅਲਫ ਸਾਨੀ ਅਖਵਾਉਣਾ ਔਖਾ ਹੋ ਜਾਵੇਗਾ, ਰਿਫਾਰਮਰ ਆਫ ਇਸਲਾਮ ਅਖਵਾਉਣਾ ਔਖਾ ਹੋ ਜਾਵੇਗਾ। ਉਹ ਅਨੇਕਾਂ ਚਿੱਠੀਆਂ ਸ਼ੇਖ ਫਰੀਦ ਬੁਖਾਰੀ ਨੂੰ ਲਿਖਦਾ, ਜਿਸ ਨੂੰ ਮੁਰਤਜ਼ਾ ਖਾਨ ਦਾ ਦਰਜਾ ਦਿੱਤਾ ਜਾ ਚੁੱਕਾ ਹੈ, ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਗੁਰੂ ਨੂੰ ਖਤਮ ਕਰ ਦਿੱਤਾ ਜਾਵੇ। ਸੋ ਲਾਹੌਰ ਦੇ ਵਿੱਚ ਜਿੰਨਾ ਸਮਾਂ ਜਹਾਂਗੀਰ ਰੁਕਿਆ, ਓਨਾ ਸਮਾਂ ਉਸ ਦੀਆਂ ਚੁਗਲੀਆਂ, ਉਸ ਦੇ ਕੋਲ ਗੁਰੂ ਪਾਤਸ਼ਾਹ ਦੀਆਂ ਚੁਗਲੀਆਂ ਕੀਤੀਆਂ ਗਈਆਂ ਨੇ, ਉਸ ਤੇ ਭਰੇ ਗਏ ਨੇ। ਔਰ ਇੱਥੋਂ ਤੱਕ ਕਿ ਗੁਰੂ ਪਾਤਸ਼ਾਹ ਨੂੰ ਸ਼ਹੀਦ ਕਰਨ ਦੇ ਵਾਸਤੇ ਜਿਹੜਾ ਹੁਕਮ ਜਹਾਂਗੀਰ ਨੇ ਦਿੱਤਾ ਹੈ, ਉਸ ਦੇ ਵਿੱਚ ਗੁਰੂ ਸਾਹਿਬ ਦੇ ਉੱਪਰ ਜਿਹੜਾ ਦੋਸ਼ ਆਇਦ ਕੀਤਾ ਹੈ ਉਹ ਰਾਜਨੀਤਿਕ ਹੈ। ਰਾਜਨੀਤਿਕ ਦੋਸ਼ ਦੇ ਅਧੀਨ ਜਹਾਂਗੀਰ ਗੁਰੂ ਪਾਤਸ਼ਾਹ ਤੇ ਇਹ ਦੋਸ਼ ਲਾਉਂਦਾ ਹੈ ਕਿ ਮੈਂ ਸੁਣਿਆ ਕਿ ਜਦੋਂ ਬਾਗੀ ਖੁਸਰੋ ਗੁਰੂ ਦੇ ਦਰਬਾਰ ਦੇ ਵਿੱਚ ਪਹੁੰਚਿਆ ਤਾਂ ਗੁਰੂ ਨੇ ਆਪਣੀ ਚੀਚੀ ਦੇ ਨਾਲ ਕੇਸਰ ਦਾ ਟਿੱਕਾ ਉਸ ਦੇ ਮੱਥੇ ਤੇ ਲਗਾਇਆ ਤੇ ਫਤਿਹ ਜ਼ਾਬੀ ਦੀ ਕਾਮਨਾ ਕੀਤੀ। ਇਹ ਗੱਲ ਬਿਲਕੁਲ ਨਿਰਮੂਲ ਹੈ, ਕਿਉਂਕਿ ਇਸ ਤੋਂ ਸਪਸ਼ਟ ਹੈ ਕਿ ਜਹਾਂਗੀਰ ਨੂੰ ਐਸੇ ਜ਼ੁਲਮ ਦੀ ਸਾਜ਼ਿਸ਼ ਦੇ ਬਾਰੇ ਕਿਸੇ ਬ੍ਰਾਹਮਣ ਨੇ ਚੁਗਲੀ ਲਾਈ ਹੈ, ਕਿਉਂਕਿ Sikh ਧਰਮ ਦੇ ਵਿੱਚ ਫਤਿਹ ਜ਼ਾਬੀ ਦਾ ਟਿੱਕਾ ਲਾਉਣ ਦੀ ਕੋਈ ਮਰਿਆਦਾ ਨਹੀਂ। ਜੇਕਰ ਇਸ ਤੋਂ ਪਹਿਲਾਂ ਅਸੀਂ ਪੁਰਾਣੇ ਇਤਿਹਾਸ ਵੱਲ ਵੀ ਝਾਤੀ ਮਾਰੀਏ ਤਾਂ ਬਾਬਰ ਗੁਰੂ ਨਾਨਕ ਸਾਹਿਬ ਨੂੰ ਮਿਲਦਾ ਹੈ, ਹਮਾਯੂੰ ਗੁਰੂ ਅੰਗਦ ਸਾਹਿਬ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਅਕਬਰ ਗੁਰੂ ਅਮਰਦਾਸ ਦੇ ਕੋਲ ਆਉਂਦਾ ਹੈ, ਗੁਰੂ ਰਾਮਦਾਸ ਦੇ ਕੋਲ ਆਉਂਦਾ ਹੈ, ਪਰ ਕਦੀ ਵੀ ਕਿਸੇ ਰਾਜੇ ਨੂੰ ਜਿੱਤ ਦਾ ਟਿੱਕਾ ਨਹੀਂ ਲਗਾਇਆ ਗਿਆ। ਔਰ ਉਹ ਪੰਚਮ ਪਾਤਸ਼ਾਹ ਜਿਹੜੇ ਇਹੋ ਜਿਹੇ ਟਿੱਕੇ ਵਰਗੇ ਕਰਮਕਾਂਡਾਂ ਦੀ ਵਿਰੋਧਤਾ ਕਰਦੇ ਨੇ, ਜਿਹੜੇ ਆਪਣੀ ਬਾਣੀ ਦੇ ਵਿੱਚ ਲਿਖਦੇ ਨੇ, ਤਿਲਕ ਕੱਢੇ ਕਾ ਕਾਰ ਕਰ ਅੰਤਰ ਕਾ ਲੇਖਾਂ, ਉਸ ਗੁਰੂ ਦੇ ਬਾਰੇ ਇਹ ਬਿਆਨ ਕਰਨਾ ਕਿ ਗੁਰੂ ਪਾਤਸ਼ਾਹ ਨੇ ਬਾਗੀ ਖੁਸਰੋ ਦੇ ਮੱਥੇ ਦੇ ਉੱਪਰ ਫਤਿਹ ਜ਼ਾਬੀ ਦਾ ਟਿੱਕਾ ਲਾਇਆ ਹੈ ਔਰ ਉਸ ਦੇ ਵਾਸਤੇ ਦੁਆ ਕੀਤੀ ਹੈ, ਇਹ ਬਿਲਕੁਲ ਕਿਸੇ Hindu ਵੱਲੋਂ ਲਾਈ ਗਈ, ਕਿਸੇ ਬ੍ਰਾਹਮਣਵਾਦੀ ਵੱਲੋਂ ਲਾਈ ਗਈ ਚੁਗਲੀ ਹੈ, ਕਿਉਂਕਿ ਉਹਨਾਂ ਦੇ ਧਰਮ ਦੇ ਵਿੱਚ ਜਿੱਤ ਦਾ ਟਿੱਕਾ ਲਾਉਣ ਦੀ, ਜਿਸ ਨੂੰ ਕਸ਼ਕਾ ਲਿਖਿਆ ਹੈ ਜਹਾਂਗੀਰ ਨੇ ਆਪਣੀ ਰਚਨਾ ਦੇ ਵਿੱਚ, ਉਹਨਾਂ ਧਰਮਾਂ ਦੇ ਵਿੱਚ ਕਸ਼ਕਾ ਲਾਉਣ ਦੀ ਮਰਿਆਦਾ ਹੈ, ਜਦੋਂ ਕਿ Sikh ਧਰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਮਰਿਆਦਾ ਨਹੀਂ। ਇੱਥੇ ਇਹ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ ਕਿ ਜਿਸ ਕਾਨੂੰਨ ਦੇ ਅਧੀਨ, ਜਿਸ ਨੀਤੀ ਦੇ ਅਧੀਨ ਗੁਰੂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ, ਉਹ ਕਾਨੂੰਨ ਹਿੰਦੁਸਤਾਨ ਦੇ ਵਿੱਚ ਕਿਵੇਂ ਪਹੁੰਚਿਆ। ਬਾਰ੍ਹਵੀਂ ਸਦੀ ਦੇ ਵਿੱਚ ਚੰਗੇਜ਼ ਖਾਨ ਦੁਆਰਾ ਬਣਾਇਆ ਗਿਆ ਇਹ ਕਾਨੂੰਨ ਰੂਸ, ਚੀਨ ਔਰ ਕਜ਼ਾਕਿਸਤਾਨ ਦੇ ਵਿੱਚ ਇੱਕ ਦੇਸ਼ ਹੈ ਇਹਨਾਂ ਸੀਮਾਵਾਂ ਦੇ ਵਿੱਚ ਘਿਰਿਆ ਹੋਇਆ, ਜਿਸ ਨੂੰ ਮੰਗੋਲੀਆ ਕਿਹਾ ਜਾਂਦਾ ਹੈ। ਬਾਰ੍ਹਵੀਂ ਸਦੀ ਦੇ ਵਿੱਚ ਮੰਗੋਲੀਆ ਦੇ ਲੋਕ ਕਬੀਲਿਆਂ ਦੇ ਵਿੱਚ ਰਹਿੰਦੇ ਨੇ, ਛੋਟੇ-ਛੋਟੇ ਕਬੀਲੇ ਨੇ ਔਰ ਉਹਨਾਂ ਦੇ ਵਿੱਚ ਆਪਸੀ ਲੜਾਈਆਂ ਦੀ ਭਰਮਾਰ ਹੈ। ਇੱਕ ਕਬੀਲੇ ਦਾ ਸਰਦਾਰ ਜਿਸ ਦਾ ਨਾਮ ਯਸੂਕਾਏ ਹੈ, ਆਪਣੇ ਵਿਰੋਧੀਆਂ ਨੂੰ ਹਰਾ ਕੇ ਘਰ ਪਹੁੰਚਿਆ। ਘਰ ਪਹੁੰਚਦੇ ਹੀ ਉਸ ਨੂੰ ਖੁਸ਼ਖਬਰੀ ਮਿਲੀ ਹੈ ਕਿ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਇਹ ਕਬੀਲਾ ਬਹੁਤ ਹੀ ਰੂੜੀਵਾਦੀ, ਪਰੰਪਰਾਵਾਦੀ ਔਰ ਅੰਧ ਵਿਸ਼ਵਾਸੀ ਸੀ। ਇਹਨਾਂ ਦੇ ਧਰਮ ਨੂੰ ਸੰਮਣ ਕਿਹਾ ਜਾਂਦਾ ਸੀ ਔਰ ਇਸ ਧਰਮ ਦੇ ਵਿੱਚ ਰੂਹਾਂ ਦੀ, ਰੁੱਖਾਂ ਦੀ, ਪਸ਼ੂਆਂ ਦੀ, ਪ੍ਰੇਤਾਂ ਦੀ ਪੂਜਾ ਕਰਨ ਦਾ ਵਿਧਾਨ ਸੀ। ਸਾਰੇ ਹੀ ਅੰਧ ਵਿਸ਼ਵਾਸ ਔਰ ਵਹਿਮ ਭਰਮ ਇਸ ਧਰਮ ਦੇ ਵਿੱਚ ਸਨ। ਬੱਚੇ ਨੇ ਜਨਮ ਲਿਆ ਹੈ, ਨਜ਼ੂਮੀਆਂ ਨੂੰ, ਜੋਤਸ਼ੀਆਂ ਨੂੰ ਬੁਲਾਇਆ ਗਿਆ ਹੈ। ਜੋਤਸ਼ੀਆਂ ਨੇ ਉਸ ਬੱਚੇ ਦੇ ਹੱਥ ਦੀਆਂ ਰੇਖਾਵਾਂ ਵੇਖ ਕੇ ਕਿਹਾ ਹੈ ਕਿ ਇਹ ਬੜਾ ਬਹਾਦਰ ਯੋਧਾ ਹੋਵੇਗਾ। ਇਹ ਬੱਚਾ ਜਵਾਨ ਹੋਇਆ, ਇਸ ਦਾ ਨਾਂ ਤੈਮੂਜਿਨ ਰੱਖਿਆ ਗਿਆ। ਜੇਕਰ ਮੰਗੋਲੀ ਭਾਸ਼ਾ ਦੇ ਵਿੱਚ ਅਸੀਂ ਤੈਮੂਜਿਨ ਦੇ ਅਰਥ ਦੇਖਦੇ ਹਾਂ ਤਾਂ ਉਸ ਦਾ ਅਰਥ ਸਰਵੋੱਤਮ ਹੈ, ਪਰ ਜੇਕਰ ਚੀਨੀ ਭਾਸ਼ਾ ਦੇ ਵਿੱਚ ਤੈਮੂਜਿਨ ਦੇ ਅਰਥ ਵੇਖੇ ਜਾਂਦੇ ਨੇ ਤਾਂ ਉਸ ਦਾ ਅਰਥ ਸਮੁੰਦਰ ਹੈ, ਵਿਸ਼ਾਲਤਾ ਦਾ ਪ੍ਰਤੀਕ ਹੈ। ਇਹ ਤੈਮੂਜਿਨ ਨਾਂ ਦਾ ਬੱਚਾ ਸੱਤ ਸਾਲ ਦਾ ਹੋਇਆ ਤਾਂ ਇਸ ਦੇ ਪਿਤਾ ਜੇਸੁਕਾਏ ਦੀ ਮੌਤ ਹੋ ਗਈ। ਪਿਤਾ ਦੀ ਮੌਤ ਤੋਂ ਬਾਅਦ ਇਹ ਕਬੀਲੇ ਦਾ ਸਰਦਾਰ ਬਣਿਆ। ਆਪਣੀ ਬਹਾਦਰੀ ਦੇ ਨਾਲ ਹੌਲੀ-ਹੌਲੀ ਇਸ ਨੇ ਬਾਰਾਂ ਸੌ ਛੇ ਸੱਤ ਤੱਕ ਛੋਟੇ-ਛੋਟੇ ਕਬੀਲਿਆਂ ਨੂੰ ਆਪਣੇ ਵਿੱਚ ਮਿਲਾ ਲਿਆ ਹੈ ਔਰ ਏਸ਼ੀਆ ਦੇ ਵਿੱਚ ਇੱਕ ਵਿਸ਼ਾਲ ਸਾਮਰਾਜ ਕਾਇਮ ਕੀਤਾ ਹੈ। ਬਾਰਾਂ ਸੌ ਛੇ ਦੇ ਵਿੱਚ ਇਸ ਨੇ ਇਸ ਰਾਜ ਨੂੰ ਚਲਾਉਣ ਦੇ ਵਾਸਤੇ, ਇੱਕ ਪ੍ਰਬੰਧ ਨੂੰ ਚਲਾਉਣ ਦੇ ਵਾਸਤੇ ਇੱਕ ਆਪਣੇ ਕਾਨੂੰਨ ਦੀ ਨਿਯਮਾਵਲੀ ਨਿਸ਼ਚਾ ਕੀ ਨਿਸ਼ਚਿਤ ਕੀਤੀ ਹੈ। ਉਸ ਨੂੰ ਬਲੀਗ ਕਿਹਾ ਜਾਂਦਾ ਹੈ।
ਬਲੀਕ ਦੇ ਵਿੱਚ ਅਨੇਕਾਂ ਹੀ ਤਰ੍ਹਾਂ ਦੇ ਪ੍ਰਸ਼ਾਸਨਿਕ ਪੱਧਰ ਦੇ ਉੱਪਰ ਕਾਨੂੰਨ ਦੀਆਂ ਵਿਧੀਆਂ ਨੇ ਔਰ ਕਿਸ ਤਰ੍ਹਾਂ ਰਾਜ ਪ੍ਰਬੰਧ ਚਲਾਇਆ ਜਾਵੇ ਉਸ ਦੇ ਨਿਯਮ ਦੱਸੇ ਨੇ। ਔਰ ਚੰਗੇਜ਼ ਖਾਨ ਲਿਖਦਾ ਹੈ ਕਿ ਇਹ ਨਿਯਮ ਇੰਨੇ ਜ਼ਰੂਰੀ ਨੇ ਕਿ ਮੇਰੇ ਤੋਂ ਬਾਅਦ ਆਉਣ ਵਾਲੇ ਜਿੰਨੇ ਵੀ ਸ਼ਾਸਕ ਜੇਕਰ ਇਸ ਚੰਗੇਜ਼ ਖਾਨੀ ਨੀਤੀ ਦੀ ਪਾਲਣਾ ਨਹੀਂ ਕਰਨਗੇ ਤਾਂ ਰਾਜ ਤੋਂ ਹੱਥ ਧੋ ਲੈਣਗੇ, ਤੇ ਜੇਕਰ ਮੇਰੇ ਕਬੀਲੇ ਦੇ, ਮੇਰੇ ਵੰਸ਼ ਦੇ ਸਰਦਾਰ ਜਾਸਾ ਦੇ ਕਾਨੂੰਨਾਂ ਦੀ ਪਾਲਣਾ ਕਰਨਗੇ ਤਾਂ ਉਹਨਾਂ ਦਾ ਰਾਜ ਪ੍ਰਬੰਧ ਚੰਗੀ ਤਰ੍ਹਾਂ ਚੱਲ।